ਪੰਜਾਬ ਦਾ ਕਿਸਾਨ ਅੰਦੋਲਨ ਇਸ ਵੇਲੇ ਕਿੱਥੇ ਖੜੋਤਾ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਣ ਜਾ ਰਿਹਾ ਔਰ ਇਸ ਅੰਦੋਲਨ ਦੀ ਕੀ ਰੂਪਰੇਖਾ ਹੈਗੀ ਹੈ, ਇਸ ਅੰਦੋਲਨ ਨੇ ਕਿਸ ਤਰ੍ਹਾਂ ਪੂਰੇ ਦੇਸ਼ ਦੇ ਕਿਸਾਨਾਂ ਨੂੰ ਟ੍ਰਿਗਰ ਕਰ ਦਿੱਤਾ ਹੈ ਔਰ ਇਸ ਸਥਿਤੀ ਦੇ ਵਿੱਚ ਭਾਰਤ ਦੇ ਕਿਸਾਨ ਹੁਣ ਕੀ ਮੰਗ ਰਹੇ ਨੇ, ਹਰ ਇੱਕ ਚੀਜ਼ ਜਾਣਨੀ ਬਹੁਤ ਜ਼ਰੂਰੀ ਹੈ। ਦਰਅਸਲ ਸ਼ੁਰੂਆਤ ਹੁੰਦੀ ਹੈ ਪੰਜਾਬ ਤੋਂ ਕਿਸਾਨ ਅੰਦੋਲਨ ਦੇ ਦੂਜੇ ਭਾਗ ਦੀ ਔਰ ਇਹ ਕਿਸਾਨ ਅੰਦੋਲਨ ਦਾ ਦੂਜਾ ਭਾਗ ਹੁਣ ਦਿੱਲੀ ਦੇ ਰਾਮਲੀਲਾ ਮੈਦਾਨ ਤੱਕ ਪਹੁੰਚ ਚੁੱਕਿਆ ਹੈ। ਇਸ ਦੀ ਗੂੰਜ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨਾਂ ਦੇ ਇਕੱਠ ਨੂੰ ਸੰਬੋਧਨ ਕਰ ਰਹੀ ਹੈ। ਦਰਅਸਲ ਦਿੱਲੀ ਦਾ ਰਾਮਲੀਲਾ ਮੈਦਾਨ ਹੁਣ ਭਰਨ ਲੱਗ ਗਿਆ। ਕਿਸਾਨ ਜਿਹੜੇ ਨੇ ਉਹ ਲਗਾਤਾਰ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ। ਇੱਕ ਕਾਲ ਦਿੱਤੀ ਗਈ ਸੀ ਕਿ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਪੰਚਾਇਤ ਕੀਤੀ ਜਾਵੇਗੀ ਔਰ ਇਹ ਮਹਾਪੰਚਾਇਤ ਪੂਰੇ ਦੇਸ਼ ਦੇ ਕਿਸਾਨਾਂ ਦੇ ਹੱਕ ਜਿਹੜੇ ਨੇ ਉਹ ਚੱਕੇਗੀ। ਇਸ ਮਹਾਪੰਚਾਇਤ ਵਿੱਚ ਹੁਮ ਹਮਾ ਕੇ ਜਿਹੜੇ ਨੇ ਉਹ ਸਾਰੇ ਕਿਸਾਨ ਪਹੁੰਚਣ ਲੱਗ ਗਏ ਨੇ। ਇਸ ਦੀ ਕਾਲ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਦਿੱਤੀ ਗਈ ਸੀ। ਖੈਰ, ਪੰਜਾਬ ਦੇ ਵਿੱਚ ਅੰਦੋਲਨ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਹੈ, ਇਹ ਦੋ ਜਥੇਬੰਦੀਆਂ ਪਹਿਲੇ ਸ਼ੁਰੂਆਤੀ ਪੱਧਰ ਦੇ ਉੱਤੇ ਲੱਗਦੀਆਂ ਨੇ। ਉਸ ਤੋਂ ਬਾਅਦ ਉਹਨਾਂ ਨੂੰ ਸਮਰਥਨ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਹੁਣ ਤੱਕ ਆਂਦੇ ਆਂਦੇ ਸਮਰਥਨ ਕਾਫੀ ਵੱਧ ਜਾਂਦਾ, ਇੱਥੋਂ ਤੱਕ ਵੱਧ ਜਾਂਦਾ ਹੈ ਕਿ ਜਿਹੜੀਆਂ ਜਥੇਬੰਦੀਆਂ ਦੇ ਨਾਲ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਆਪਸੀ ਪਾੜਾ ਚੱਲ ਰਿਹਾ ਹੁੰਦਾ ਹੈ, ਮਤਭੇਦ ਚੱਲ ਰਿਹਾ ਹੁੰਦਾ, ਉਹਨਾਂ ਜਥੇਬੰਦੀਆਂ ਨਾਲ ਵੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਲੰਘੇ ਕੁਝ ਦਿਨਾਂ ਪਹਿਲਾਂ ਇੱਕ ਛੇ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ, ਜਿਹੜੀ ਲਗਾਤਾਰ ਲੱਗੀ ਹੁੰਦੀ ਹੈ ਐਸਕੇਐਮ ਗੈਰ ਰਾਜਨੀਤਿਕ ਦੇ ਸੀਨੀਅਰ ਲੀਡਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਗੱਲਬਾਤ ਕਰਨ ਵਾਸਤੇ। ਇਹ ਵੀ ਕਿਹਾ ਗਿਆ ਹੈ ਕਿ ਜਗਜੀਤ ਸਿੰਘ ਡੱਲੇਵਾਲ ਨਾਲ ਬਹੁਤ ਵਾਰ ਗੱਲ ਹੋਈ ਹੈ, ਪਰ ਅਜੇ ਤੱਕ ਉਹਨਾਂ ਵੱਲੋਂ ਕੋਈ ਹਾਂ ਪੱਖੀ ਨਾ ਪੱਖੀ ਕਿਸੇ ਤਰ੍ਹਾਂ ਦਾ ਵੀ ਕੋਈ ਹੰਗਾਰਾ ਨਹੀਂ ਦਿੱਤਾ ਗਿਆ। ਖੈਰ, ਗੱਲ ਕਰੀਏ ਮਹਾਪੰਚਾਇਤ ਦੀ ਤੇ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਪੰਚਾਇਤ ਹੋਣੀ ਨਿਰਧਾਰਤ ਕੀਤੀ ਗਈ ਹੈ ਚੌਦਾਂ ਤਰੀਕ, ਯਾਨੀ ਕਿ ਕੱਲ੍ਹ ਦੀ ਤਰੀਕ ਨੂੰ ਇਹ ਮਹਾਪੰਚਾਇਤ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਕਿਸਾਨ ਜਿਹੜੇ ਨੇ ਉਹ ਹੁਮ ਹਮਾ ਕੇ ਪਹੁੰਚ ਰਹੇ ਨੇ ਔਰ ਇੱਕ ਅਨੁਮਾਨ ਲਗਾਇਆ ਗਿਆ ਕਿ ਪੰਜਾਹ ਹਜ਼ਾਰ ਦੇ ਕਰੀਬ ਕਿਸਾਨਾਂ ਦਾ ਇਕੱਠ ਇਸ ਮਹਾਪੰਚਾਇਤ ਦੇ ਵਿੱਚ ਹੋਵੇਗਾ, ਜਿਹੜੀ ਮਹਾਪੰਚਾਇਤ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਹੋਵੇਗੀ। ਪੂਰੇ ਦੇਸ਼ ਤੋਂ, ਭਾਵੇਂ ਸਾਊਦਰਨ ਪਾਰਟ ਹੋਵੇ, ਭਾਵੇਂ ਨਦਰਨ, ਭਾਵੇਂ ਵੈਸਟਰਨ ਜਾਂ ਫਿਰ ਈਸਟਰਨ ਪਾਰਟ ਹੋਵੇ, ਇਹਨਾਂ ਤੋਂ ਕਿਸਾਨ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਔਰ ਇੱਥੇ ਪਹੁੰਚ ਕੇ ਇਸ ਮਹਾਪੰਚਾਇਤ ਦਾ ਹਿੱਸਾ ਬਣ ਰਹੇ ਨੇ। ਪਰ ਦੂਜੇ ਪਾਸੇ ਆਪਸੀ ਜਥੇਬੰਦਕ ਵਿਵਾਦ ਜਿਹੜਾ ਆ ਉਹ ਵੀ ਕਿਤੇ ਨਾ ਕਿਤੇ ਪ੍ਰਚਲਿਤ ਹੈ। ਪਰ ਜੇ ਗੱਲ ਕਰੀਏ ਇਸ ਮਹਾਪੰਚਾਇਤ ਦੀ ਤਾਂ ਦੱਸਣਯੋਗ ਹੈ ਐਸਕੇਐਮ ਦੀ ਇੱਕ ਟੀਮ ਨੇ ਦਿੱਲੀ ਦੇ ਕਮਿਸ਼ਨਰ ਨਾਲ ਗੱਲ ਕੀਤੀ ਸੀ, ਦਿੱਲੀ ਕਮਿਸ਼ਨਰ ਆਫ ਪੁਲਿਸ ਦੇ ਨਾਲ ਗੱਲ ਕਰਕੇ ਪਰਮਿਸ਼ਨ ਲੈਣ ਦੀ ਕੋਸ਼ਿਸ਼ ਕੀਤੀ ਸੀ ਕਿ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਮਹਾਪੰਚਾਇਤ ਕਰਾਉਣ ਦੀ ਪਰਮਿਸ਼ਨ ਦਿੱਤੀ ਜਾਵੇ, ਜਿਸ ਨੂੰ ਪਰਮਿਟ ਕਰ ਦਿੱਤਾ ਗਿਆ ਹੈ, ਪਰਮਿਸ਼ਨ ਦੇ ਦਿੱਤੀ ਗਈ ਹੈ। ਔਰ ਇਸ ਪਰਮਿਸ਼ਨ ਦੇ ਨਾਲ ਨਾਲ ਦਿੱਲੀ ਦੇ ਕਮਿਸ਼ਨਰ ਆਫ ਪੁਲਿਸ ਦੇ ਵੱਲੋਂ ਇੱਕ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇ ਰੂਲਸ ਫੋਲੋ ਨਾ ਕੀਤੇ ਗਏ, ਜੇ ਰੈਗੂਲੇਸ਼ਨਸ ਫੋਲੋ ਨਾ ਕੀਤੀਆਂ ਗਈਆਂ, ਤੇ ਜਿਨ੍ਹਾਂ ਨੇ ਇਸ ਕੰਟਰੈਕਟ ਦੇ ਉੱਤੇ ਦਸਤਖਤ ਕੀਤੇ ਨੇ, ਅਰਜ਼ੀ ਦੇ ਉੱਤੇ ਦਸਤਖਤ ਕੀਤੇ ਨੇ, ਉਹਨਾਂ ਨੂੰ ਜਵਾਬਦੇਹੀ ਠਹਿਰਾਇਆ ਜਾਵੇਗਾ। ਉਸ ਤੋਂ ਬਾਅਦ ਹੋ ਸਕਦਾ ਆ ਕਿ ਜੇ ਹਾਲਾਤ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਵਿਗੜਦੇ ਨੇ ਤਾਂ ਦਸਤਖਤ ਕਰਨ ਵਾਲੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ, ਅਰੈਸਟ ਕਰ ਲਿਆ ਜਾਵੇ, ਜਾਂ ਉੱਥੇ ਵੀ ਹਾਲਾਤ ਇੰਨੇ ਵਿਗੜ ਜਾਣ ਜਾਂ ਜੋ ਹਾਲਾਤ ਪੰਜਾਬ ਦੇ ਵਿੱਚ ਬਣੇ ਸਨ ਉਹ ਕਿਤੇ ਦਿੱਲੀ ਦੇ ਵਿੱਚ ਬਣ ਜਾਣ। ਸਮਾਂ ਕੁਝ ਵੀ ਕਰ ਸਕਦਾ, ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ। ਇਹਨਾਂ ਹਾਲਾਤਾਂ ਨੂੰ ਲੈ ਕੇ ਫਿਲਹਾਲ ਜਿਹੜੀ ਚਰਚਾ ਚੱਲਦੀ ਪਈ ਹੈ ਉਹ ਇਹ ਚਰਚਾ ਚੱਲਦੀ ਪਈ ਹੈ ਕਿ ਕਿਸਾਨ ਕਿੰਨੀ ਜਲਦੀ ਉੱਥੇ ਪਹੁੰਚਣਗੇ, ਕਿਉਂਕਿ ਕੱਲ੍ਹ ਰਾਮਲੀਲਾ ਮੈਦਾਨ ਦੇ ਵਿੱਚ ਇਹ ਪ੍ਰੋਗਰਾਮ ਹੋਣ ਜਾ ਰਿਹਾ, ਇਹ ਮਹਾਂਪੰਚਾਇਤ ਹੋਣ ਜਾ ਰਹੀ ਹੈ, ਜਿਸ ਮਹਾਂਪੰਚਾਇਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਸ਼ਾਮਿਲ ਹੈ, ਉਹਨਾਂ ਦੇ ਨਾਲ ਬੀਕੇਯੂ ਸ਼ਾਮਿਲ ਹੈ, ਵੱਡੇ ਪੱਧਰ ਦੇ ਉੱਤੇ ਦੇਸ਼ ਵਿਆਪੀ ਪਾਰਟੀਆਂ ਜਿਹੜੀਆਂ ਨੇ, ਜਥੇਬੰਦੀਆਂ ਜਿਹੜੀਆਂ ਨੇ ਉਹ ਸ਼ਾਮਿਲ ਨੇ ਔਰ ਉਹਨਾਂ ਦੇ ਨੁਮਾਇੰਦੇ ਜਿਹੜੇ ਨੇ ਉਹ ਇਸ ਮਹਾਂਪੰਚਾਇਤ ਨੂੰ ਹੋਸਟ ਕਰਨ ਜਾ ਰਹੇ ਨੇ। ਇਸ ਮਹਾਂਪੰਚਾਇਤ ਦੇ ਆਧਾਰ ਦੇ ਉੱਤੇ ਮੰਗਾਂ ਨੂੰ ਹੋਰ ਉਭਾਰ ਕੇ ਮੰਗਿਆ ਜਾਵੇਗਾ ਕਿ ਇਹ ਮਹਾਂਪੰਚਾਇਤ ਇਸ ਜਿਹੜਾ ਪਹਿਲਾਂ ਹੀ ਚੱਲਦਾ ਪਿਆ ਕਿਸਾਨ ਅੰਦੋਲਨ ਹੈਗਾ ਆ, ਇਸ ਨੂੰ ਇੱਕ ਪੁਸ਼ ਸਟਾਰਟ ਦਊਗੀ। ਜਿਹੜਾ ਹੁਣ ਇਹ ਅੰਦੋਲਨ ਫਿਲਹਾਲ ਇੱਕ ਥਾਂ ਦੇ ਉੱਤੇ ਸਥਿਰ ਹੋ ਕੇ ਰਹਿ ਗਿਆ, ਕਿ ਇਸ ਅੰਦੋਲਨ ਨੂੰ ਲੈ ਕੇ ਹੁਣ ਇੱਕ ਵੱਖਰੀ ਰੂਪਰੇਖਾ ਤਿਆਰ ਕੀਤੀ ਜਾਵੇਗੀ। ਫਿਲਹਾਲ ਜਗਜੀਤ ਸਿੰਘ ਡੱਲੇਵਾਲ ਭਾਵੇਂ ਇਸ ਮਹਾਂਪੰਚਾਇਤ ਦੇ ਵਿੱਚ ਸਿੱਧੇ ਤਰ੍ਹਾਂ ਇਨਵੋਲਵਡ ਨਹੀਂ ਹੈਗੇ, ਪਰ ਤਾਂ ਵੀ ਕਿਤੇ ਨਾ ਕਿਤੇ ਜੋ ਕੁਝ ਹੋ ਰਿਹਾ ਉਹ ਜਾਣਦੇ ਨੇ ਔਰ ਅੰਦਰ ਖਾਤੇ ਹੋ ਸਕਦਾ ਹੈ ਕਿ ਕਿਸਾਨ ਅੰਦੋਲਨ ਜਿਹੜਾ ਚੱਲਦਾ ਪਿਆ ਉਸ ਨੂੰ ਵੀ ਇੱਕ ਵੱਡਾ ਹੁੰਗਾਰਾ ਮਿਲੇ। ਪਰ ਫਿਲਹਾਲ ਆਉਣ ਵਾਲੇ ਕੱਲ੍ਹ ਨੂੰ ਜਿਹੜਾ ਇਹ ਮਹਾਂਪੰਚਾਇਤ ਹੋਣ ਜਾ ਰਹੀ ਹੈ, ਇਸ ਦੇ ਮੱਦੇਨਜ਼ਰ ਕਿਸਾਨ ਜਿਹੜੇ ਨੇ ਉਹ ਜ਼ਰੂਰ ਹੁੰਮ ਹੁਮਾ ਕੇ ਪਹੁੰਚਣੇ। ਔਰ ਦੂਜੀ ਗੱਲ, ਕਿਸਾਨਾਂ ਨੇ ਵੀ ਇੱਕ ਚੇਤਾਵਨੀ ਦੇ ਦਿੱਤੀ ਹੈ, ਜਿੱਥੇ ਇੱਕ ਪਾਸੇ ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਕੁਝ ਵੀ ਰੂਲਸ ਦੇ ਖਿਲਾਫ ਕੀਤਾ, ਜੋ ਨਿਯਮ ਨਿਰਧਾਰਤ ਕੀਤੇ ਗਏ ਉਹਨਾਂ ਦੇ ਖਿਲਾਫ ਗੱਲ ਹੋਈ ਤਾਂ ਮੌਕੇ ਤੇ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਕਿਸਾਨਾਂ ਨੇ ਇਹ ਆਸ਼ਵਾਸਨ ਦੇ ਦਿੱਤਾ ਕਿ ਇਸ ਤਰ੍ਹਾਂ ਕੁਝ ਨਹੀਂ ਹੋਵੇਗਾ ਔਰ ਨਾਲ ਦੀ ਨਾਲ ਚੇਤਾਵਨੀ ਦਿੱਤੀ ਹੈ ਕਿ ਜੇ ਉਹਨਾਂ ਨੂੰ ਰੋਕਿਆ ਗਿਆ, ਜੇ ਰਾਹ ਦੇ ਵਿੱਚ ਉਹਨਾਂ ਨੂੰ ਜਾਣ ਤੋਂ ਰੋਕਿਆ ਗਿਆ, ਬੈਰੀਕੇਡਿੰਗ ਕੀਤੀ ਗਈ, ਉਹਨਾਂ ਨੂੰ ਅੱਗੇ ਨਾ ਜਾਣ ਦਿੱਤਾ ਗਿਆ, ਅਰੈਸਟ ਕੀਤਾ ਗਿਆ, ਤਾਂ ਇਸ ਦੇ ਖਿਲਾਫ ਡਟ ਕੇ ਵਿਰੋਧ ਕਰਨਗੇ। ਉਹਨਾਂ ਨੇ ਸਾਫ਼ ਕਹਿ ਦਿੱਤਾ ਆ ਕਿ ਮੌਕੇ ਤੇ ਹੀ ਸੜਕਾਂ ਫਿਰ ਜਾਮ ਕਰ ਦਿੱਤੀਆਂ ਜਾਣਗੀਆਂ, ਮੌਕੇ ਤੇ ਹੀ ਰੇਲਾਂ ਜਾਮ ਕਰ ਦਿੱਤੀਆਂ ਜਾਣਗੀਆਂ, ਪਟੜੀਆਂ ਤੇ ਕਿਸਾਨ ਜਾ ਕੇ ਬਹਿ ਜਾਣਗੇ, ਸੜਕਾਂ ਤੇ ਮੇਨ ਹਾਈਵੇਜ਼ ਦੇ ਉੱਤੇ ਕਿਸਾਨ ਬਹਿ ਜਾਣਗੇ ਔਰ ਸੜਕਾਂ ਨੂੰ ਜਾਮ ਕਰ ਦਿੱਤਾ ਜਾਵੇਗਾ। ਸਾਫ਼ ਤੌਰ ਦੇ ਉੱਤੇ ਚੇਤਾਵਨੀ ਦੋਵੇਂ ਪਾਸਿਓਂ ਦੇ ਦਿੱਤੀ ਗਈ ਹੈ, ਭਾਵੇਂ ਉਹ ਪੁਲਿਸ ਪ੍ਰਸ਼ਾਸਨ ਹੋਵੇ ਦਿੱਲੀ ਦਾ, ਭਾਵੇਂ ਉਹ ਦੇਸ਼ ਦੇ ਕਿਸਾਨ ਹੋਣ। ਸਾਫ਼ ਕਰ ਦਿੱਤਾ ਆ ਕਿ ਜੇ ਸਾਨੂੰ ਉੱਥੇ ਨਾ ਪਹੁੰਚਣ ਦਿੱਤਾ, ਭਾਵੇਂ ਅਸੀਂ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨਾ ਹੈ ਜਾਂ ਆਪਣੀ ਮਹਾਂਪੰਚਾਇਤ ਕਰਨੀ ਹੈ, ਤਾਂ ਵੀ ਜੇ ਸਾਨੂੰ ਨਾ ਪਹੁੰਚਣ ਦਿੱਤਾ ਤਾਂ ਅਸੀਂ ਪ੍ਰਦਰਸ਼ਨ ਸ਼ੁਰੂ ਕਰ ਦੇਵਾਂਗੇ, ਅਸੀਂ ਵੱਡੇ ਪੱਧਰ ਦੇ ਉੱਤੇ ਜਾਮ ਲਾ ਦੇਵਾਂਗੇ, ਸੜਕਾਂ ਜਾਮ ਕਰ ਦੇਵਾਂਗੇ ਔਰ ਰੇਲ ਗੱਡੀਆਂ ਜਾਮ ਕਰ ਦੇਵਾਂਗੇ। ਇਹ ਸਾਫ਼ ਤੌਰ ਦੇ ਉੱਤੇ ਕਿਸਾਨਾਂ ਵੱਲੋਂ ਵੀ ਚੇਤਾਵਨੀ ਦੇ ਦਿੱਤੀ ਗਈ ਹੈ। ਆਉਂਦੇ ਸਮੇਂ ਨੂੰ ਕੀ ਕੁਝ ਹੁੰਦਾ ਹੈ, ਕਿਉਂਕਿ ਕੱਲ੍ਹ ਨੂੰ ਮਹਾਂਪੰਚਾਇਤ ਕੀਤੀ ਜਾਵੇਗੀ। ਅੱਜ ਤੋਂ ਹੀ, ਹਾਲਾਂਕਿ ਕੱਲ੍ਹ ਤੋਂ ਹੀ ਸ਼ੁਰੂ ਹੋ ਗਏ ਸੀ ਕਿਸਾਨ ਵੱਖ-ਵੱਖ ਥਾਵਾਂ ਤੋਂ ਦਿੱਲੀ ਪਹੁੰਚਣੇ ਔਰ ਕਿਸਾਨਾਂ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਦਿੱਲੀ ਇਕੱਠ ਕੀਤਾ ਜਾ ਰਿਹਾ। ਜੋ ਵੀ ਹੋਏਗਾ ਇਸ ਤੋਂ ਬਾਅਦ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.